ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਲੇ ਹਾਂ ਆਪਾਂ ਫੇਰ ਨਵੇਂ ਸਫ਼ਰਾਂ ਤੇ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵਾ ਵੀ ਪੰਜਾਬ 'ਚ ਜਿਹੜੀ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਕਿਸੇ ਠੰਡੇ ਇਲਾਕੇ 'ਚ ਜਾਵਾਂਗੇ ਘੁੰਮਣ ਵੀ, ਗੁਰੂ ਘਰਾਂ ਦੇ ਦਰਸ਼ਨ ਵੀ ਕਰਾਂਗੇ। ਤੇ ਇਸ ਕਰਕੇ ਸਾਰੇ ਜਿਹੜੇ ਦੋਸਤ ਮਿੱਤਰਾਂ ਨਾਲ ਉਹ ਆਪਣੇ ਚੈਨਲ ਨਾਲ ਜ਼ਰੂਰ ਜੁੜਿਓ, ਵੀਡੀਓ ਸਾਰੀਆਂ ਜ਼ਰੂਰ ਦੇਖਿਓ, ਤਾਂ ਜੋ ਆਪਾਂ ਤੁਹਾਨੂੰ ਜਿਹੜਾ ਸਫ਼ਰ ਆ ਉਹ ਸਾਰਾ ਦਿਖਾਵਾਂਗੇ। ਇਸ ਕਰਕੇ ਆਪਣੇ ਸਫ਼ਰ ਦੇ ਨਾਲ ਜੁੜੇ ਰਹੋ। ਆਓ ਅਗਲੇ ਸਫ਼ਰ ਦੀ ਹੁਣ ਤਿਆਰੀ ਕਰਦੇ ਹਾਂ ਜੀ। ਆਪਾਂ ਜਦੋਂ ਵੀ ਨਵੇਂ ਸਫ਼ਰ ਦੀ ਸ਼ੁਰੂਆਤ ਕਰੀਦੀ ਆ ਤੇ ਉਹ ਸਫ਼ਰ ਦੇ ਰਸਤੇ ਦੇ ਵਿੱਚ ਜਿੱਥੇ ਵੀ ਕੋਈ ਇਤਿਹਾਸਿਕ ਗੁਰਦੁਆਰਾ ਸਾਹਿਬ ਆਵੇ, ਆਪਾਂ ਉੱਥੋਂ ਸਫ਼ਰ ਦੀ ਜਿਹੜੀ ਸ਼ੁਰੂਆਤ ਮੰਨਦੇ ਹਾਂ। ਇਸ ਕਰਕੇ ਇਸ ਵਾਰ ਆਪਣੀ ਜਿਹੜੀ ਸ਼ੁਰੂਆਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਹੋਈ ਆ। ਤੇ ਜੇ ਕਹੀਏ ਪੰਜਾਬ 'ਚ ਗਰਮੀ, ਉਹ ਆਪਾਂ ਨੂੰ ਪਤਾ ਹੀ ਕਿ ਬਹੁਤ ਜ਼ਿਆਦਾ ਵਾ, ਲੋਕੀ ਜਿਹੜੇ ਤਰਾਹ ਤਰਾਹ ਕਰਦੇ ਆ। ਇਸ ਕਰਕੇ ਹਰ ਕੋਈ ਚਾਹੁੰਦਾ ਵਾ ਕਿ ਠੰਡੀ ਜਗ੍ਹਾ ਦੇ ਵਿੱਚ ਜਾਈਏ। ਦੇਖੋ ਆ ਵੀਰ ਜਿਹਨੇ ਇਸ ਨਹਿਰ ਦੇ ਵਿੱਚ ਜਿਹੜੇ ਗਰਮੀ ਦੇ ਕਰਕੇ ਨਹਾਈ ਜਾਂਦੇ ਆ, ਤੇ ਤਾਂ ਜੋ ਗਰਮੀ ਤੋਂ ਰਾਹਤ ਮਿਲੇ। ਜੇ ਕਹੀਏ ਤੇ ਇੱਧਰ ਵੀ ਦੂਰ ਤੱਕ ਜਿਹੜੇ ਜਿੰਨੇ ਵੀ ਆ ਉਹ ਨਹਿਰਾਂ 'ਚ ਨਹਾਈ ਜਾਂਦੇ ਆ, ਕਿਉਂਕਿ ਜਿਹੜਾ ਨਹਿਰ ਦਾ ਪਾਣੀ ਆ ਉਹ ਬਹੁਤ ਸਾਫ਼ ਹੁੰਦਾ ਤੇ ਠੰਡਾ ਪਾਣੀ, ਬਰਫਾਂ ਖੁਰ ਕੇ ਉੱਤੋਂ ਆਈਆਂ ਹੁੰਦੀਆਂ। ਤੇ ਕੋਈ ਇੱਥੇ ਇੰਜੋਏ ਕਰਦਾ ਤੇ ਇਸੇ ਤਰ੍ਹਾਂ ਕੋਈ ਉੱਪਰ ਪਹਾੜਾਂ ਵੱਲ ਜਿੱਦਾਂ ਬਰਫਾਂ ਆਉਂਦੀਆਂ ਖੁਰ ਕੇ ਉੱਧਰ ਚੱਲ ਚਲੇ ਜਾਂਦੇ ਆ। ਤੇ ਆਓ ਅੱਗੇਲਾ ਸਫ਼ਰ ਆਪਣਾ ਜਾਰੀ ਆ।
ਠੀਕ ਹੈ।
ਇਹ ਇਹ ਰੋਡ ਆ ਮੋਰਿੰਡੇ ਤੋਂ ਅੱਗੇ ਨਵਾਂ ਬਣਦਾ ਵਾ ਰੋਡ। ਇਹ ਰੋਡ ਦੀ ਜਾਣਕਾਰੀ ਥੋੜ੍ਹੀ ਦਵਾਂ ਤੁਹਾਨੂੰ ਕਿ ਇਹ ਪਿੱਛੋਂ ਲੁਧਿਆਣੇ ਵਾਲੀ ਸਾਈਡ ਤੋਂ ਆਉਂਦਾ ਵਾ। ਕਿੱਥੋਂ ਕੁ ਆਉਂਦਾ ਵਾ ਇਹ ਤਾਂ ਇੰਨਾ ਵੀ ਨਹੀਂ ਜਾਣਕਾਰੀ, ਪਰ ਇੰਨਾ ਪਤਾ ਵੀ ਉੱਧਰਲੀ ਸਾਈਡ ਤੋਂ ਆਉਂਦਾ ਵਾ ਤੇ ਉੱਥੋਂ ਅੱਗੇ ਆਣ ਕੇ ਇਹ ਦੋ ਰੋਡ ਪਾੜਦੇ ਆ। ਇੱਕ ਰੋਡ ਤਾਂ ਰੋਪੜ ਦੇ ਲਾਗਿਓਂ ਦੀ ਹੋ ਕੇ ਤੇ ਚੰਡੀਗੜ੍ਹ ਤੋਂ ਬਾਹਰੋਂ ਬਾਹਰ ਤੇ ਸ਼ਿਮਲੇ ਵਾਲੀ ਰੋਡ ਚੜ੍ਹ ਜਾਂਦਾ ਵਾ, ਤੇ ਇੱਕ ਆਹ ਰੋਡ ਆ, ਇਹ ਰੋਡ ਫਿਰ ਇੱਧਰੋਂ ਮੋਰਿੰਡੇ ਦੇ ਲਾਗੋਂ ਦੀ ਤੇ ਇਹ ਜਾ ਕੇ ਕੀ ਕਹਿੰਦੇ ਆ ਆਪਣਾ ਜਿਹੜਾ ਏਅਰਪੋਰਟ ਆ ਮੋਹਾਲੀ ਵਾਲਾ, ਉਹਦੇ ਉੱਤੇ ਜਾ ਕੇ ਚੜ੍ਹ ਚੜ੍ਹ ਜਾਂਦਾ ਵਾ ਉਸੇ ਰੋਡ 'ਤੇ, ਆਪ ਖਰੜ ਵਾਲੇ ਰੋਡ 'ਤੇ, ਉਸ ਰੋਡ 'ਤੇ ਚੜ੍ਹ ਜਾਂਦਾ ਵਾ, ਤਾਂ ਜੋ ਇਹ ਜਿਹੜਾ ਬੱਸੀ ਪਠਾਣਾ ਅੱਗੇ ਚੰਡੀਗੜ੍ਹ ਨੂੰ ਜਿਹਨੇ ਜਾਣਾ ਇਹ ਰੋਡ 'ਤੇ ਪੈ ਸਕਦਾ ਵਾ। ਤੇ ਦੂਜਾ ਜਿਹੜਾ ਪਰਲਾ ਰੋਡ ਆ ਉਹ ਅੱਗੇ ਆਊਗਾ, ਉਹ ਵੀ ਦਿਖਾਵਾਂਗੇ ਤੁਹਾਨੂੰ, ਉਹ ਰੋਪੜ ਦੇ ਲਾਗੇ ਆ। ਉਹ ਰੋਡ ਜਿਹੜਾ ਸ਼ਿਮਲੇ ਵਾਲੇ ਰੋਡ ਨੂੰ ਮਿਲਾਇਆ ਵਾ, ਜਿਹਨੇ ਸ਼ਿਮਲੇ ਜਾਣਾ ਹੋਵੇ ਜਾਂ ਜਿਨ੍ਹਾਂ ਨੇ ਅੱਗੇ ਯੂਪੀ ਵਾਲੀ ਸਾਈਡ ਤੋਂ, ਉਹ ਰੋਡ ਉਸ ਰੋਡ ਦੇ ਨਾਲ ਮਿਲਾਇਆ ਵਾ। ਹਾਂਜੀ, ਇਹ ਆ ਗਿਆ ਉਹੀ ਰੋਡ ਜਿਹਦੀ ਗੱਲ ਕਰਨ ਦੇ ਸੀ। ਇਹ ਰੋਡ ਕੁਰਾਲੀ ਵੱਲੋਂ ਹੋ ਕੇ ਤੇ ਅੱਗੇ ਚੰਡੀਗੜ੍ਹ ਤੋਂ ਸ਼ਿਮਲਾ ਰੋਡ ਜਿਹੜਾ ਉੱਤੇ ਮੈਂ ਜਾ ਕੇ ਮਿਲ ਜਾਂਦਾ ਵਾ, ਕਿਉਂਕਿ ਜਿਹੜੀ ਟ੍ਰੈਫਿਕ ਆ ਜਦੋਂ ਹੁਣ ਲੁਧਿਆਣੇ ਤੋਂ ਜਾਂਦੇ ਆ ਚੰਡੀਗੜ੍ਹ ਨੂੰ ਤੇ ਖਰੜ ਜਾ ਕੇ ਜਿਹੜੀ ਰਸ਼ ਆ ਬਹੁਤ ਜ਼ਿਆਦਾ ਹੋ ਜਾਂਦਾ ਵਾ, ਟ੍ਰੈਫਿਕ ਬਹੁਤ ਜ਼ਿਆਦਾ ਵੱਧ ਜਾਂਦੀ ਆ। ਇਸੇ ਕਰਕੇ ਜਿਹੜੇ ਰੋਡ ਦੋ ਬਣਾਏ ਆ ਤੇ ਜਿਹਨੇ ਸ਼ਿਮਲੇ ਨੂੰ ਜਾਣਾ ਵਾ ਉਹ ਚੰਡੀਗੜ੍ਹ ਨਾ ਜਾਵੇ ਤੇ ਬਾਹਰੋਂ ਬਾਹਰ ਚੰਡੀਗੜ੍ਹ ਤੋਂ ਸ਼ਿਮਲੇ ਨੂੰ ਹੋ ਜੇ। ਤੇ ਇਸੇ ਤਰ੍ਹਾਂ ਜਿਹੜਾ ਪਿਛਲਾ ਰੋਡ ਸੀ, ਜਿਨ੍ਹਾਂ ਨੇ ਦਿੱਲੀ ਸਾਈਡ, ਯੂਪੀ ਸਾਈਡ ਜਾਣਾ ਵਾ ਤੇ ਉਹ ਖਰੜ ਜਾਣ ਤੋਂ ਪਹਿਲਾਂ ਹੀ ਉਹ ਮੁੜ ਜਾਣਾ ਮੋਰਿੰਡੇ ਤੋਂ ਵੱਲੋਂ ਦੀ। ਇਸ ਕਰਕੇ ਇਹ ਰੋਡ ਨਵੇਂ ਰੋਡ ਬਣਦੇ ਆ ਜਿਹੜੇ ਥੋੜ੍ਹੇ ਇੱਕ ਦੋ ਸਾਲਾਂ 'ਚ ਪੂਰੇ ਤਿਆਰ ਹੋ ਜਾਣਗੇ। ਤੇ ਆਪਣੇ ਆ ਜਿਹੜਾ ਸਫ਼ਰ ਆ ਉਹ ਜਾਰੀ ਆ, ਅੱਗੇ ਚੱਲਦੇ ਆ। ਹਾਂਜੀ, ਚੱਲਦੇ ਸਫ਼ਰਾਂ 'ਚ ਆਪਾਂ ਪਹੁੰਚ ਗਏ ਆ ਰੋਪੜ ਸ਼ਹਿਰ। ਰੋਪੜ ਸ਼ਹਿਰ ਤੋਂ ਬਾਹਰੋਂ ਬਾਹਰ ਆ ਸਤਲੁੱਜ ਜਿਹੜੀ ਨਦੀ ਆ, ਇਹਦੇ ਆਪਾਂ ਪੁਲ ਦੇ ਉੱਤੇ ਖੜ੍ਹੇ ਆ।
ਤੇ ਸਤਲੁੱਜ ਨਦੀ ਦਾ ਪਾਣੀ ਸਾਫ਼ ਆ, ਸੋਹਣਾ ਵਾ ਪਾਣੀ। ਮਨ ਮੰਨਦਿਆ ਵੀ ਨਹਾ ਵੀ ਲਈਏ, ਗਰਮੀ ਸੋਹਣੀ ਆ। ਕਿਉਂਕਿ ਪੰਜਾਬ 'ਚ ਜਿਹੜੀ ਗਰਮੀ ਆ, ਅੱਜ ਜਿਹੜਾ ਟੈਂਪਰੇਚਰ ਜੇ ਕਹੀਏ ਚੁਤਾਲੀ ਪੰਤਾਲੀ ਡਿਗਰੀ ਦਾ ਅਜੇ ਹੈ, ਮੀਂਹ ਦਾ ਅਜੇ ਕੋਈ ਅਸਾਰ ਨਹੀਂ ਹੈਗਾ। ਉਹ ਸਾਹਮਣੇ ਹੈ ਜਿਹੜਾ ਗੁਰਦੁਆਰਾ ਟਿੱਬੀ ਸਰ ਸਾਹਿਬ, ਜਿਹੜਾ ਰੋਪੜ ਸ਼ਹਿਰ ਤੋਂ ਬਾਹਰੋਂ ਬਾਹਰ ਸਤਲੁੱਜ ਨਦੀ ਦੇ ਕੰਢੇ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਆ। ਤੇ ਇਹ ਜਿਹੜਾ ਰੋਡ ਸਾਹਮਣੇ ਜਿਹੜੇ ਪਹਾੜ ਇੱਥੋਂ ਸ਼ੁਰੂ ਹੋ ਜਾਂਦੇ ਆ ਤੇ ਸਿੱਧਾ ਰੋਡ ਜਿਹੜਾ ਇਹ ਹੁਸ਼ਿਆਰਪੁਰ ਪਠਾਨਕੋਟ ਵੱਲ ਜਾਂਦਾ। ਤੇ ਇੱਧਰ ਆਪਣੀ ਸਤਲੁੱਜ ਨਦੀ। ਪੰਜਾਬ ਦੇ ਵਿੱਚ ਗਰਮੀ ਕਰਕੇ ਲੋਕੀ ਤਰਾਹ ਤਰਾਹ ਕਰਦੇ ਆ, ਉੱਥੇ ਐਵੇਂ ਲੋਕੀ ਫਿਰ ਗਰਮੀਆਂ ਦੇ ਵਿੱਚ ਵਗਦੀਆਂ ਹੋਈਆਂ ਨਦੀਆਂ ਠੰਡੇ ਪਾਣੀ ਦੇ ਵਿੱਚ ਨਹਾ ਕਰਕੇ ਲੁਤਫ਼ ਲੈਂਦੇ ਆ। ਉੱਤੇ ਚੱਲਦਾ ਪੁਲ ਤੇ ਥੱਲੇ ਵਗਦੀ ਨਦੀ, ਤੇ ਨਦੀ ਦੇ ਵਿੱਚ ਜਿੰਨੇ ਵੀ ਲੋਕੀ ਆ ਉਹ ਨਹਾਈ ਜਾਂਦੇ ਆ। ਤੇ ਇੱਧਰ ਸਾਡੇ ਵਾਲੇ ਵੀ, ਤੇ ਇੱਧਰ ਸਤਲੁੱਜ ਦਾ ਪਾਣੀ ਦਾ ਵਹਿਣ, ਬਰਫਾਂ ਖੁਰ ਕਰਕੇ ਉੱਤੋਂ ਪਹਾੜਾਂ ਤੋਂ ਹੇਠਾਂ ਨੂੰ ਆ ਰਹੀਆਂ। ਹਾਂਜੀ, ਮੌਸਮ ਦੇਖੋ ਕਿੰਨਾ ਸੋਹਣਾ। ਤੇ ਇਹ ਮੌਸਮ ਪੰਜਾਬ ਏਰੀਏ ਦਾ ਹੀ ਆ, ਜਿੱਥੇ ਪੰਜਾਬ 'ਚ ਅੱਗ ਵਰਨ ਡਈ ਆ ਪੰਤਾਲੀ ਡਿਗਰੀ ਛਿਆਲੀ ਡਿਗਰੀ, ਉੱਥੇ ਇਹ ਵੀ ਪੰਜਾਬ ਦਾ ਏਰੀਆ। ਆਪਾਂ ਪਹਿਲਾਂ ਵੀ ਗੱਲ ਕੀਤੀ ਹੁਸ਼ਿਆਰਪੁਰ ਤੋਂ ਅਗਲਾ ਏਰੀਆ, ਜਿਹਦਾ ਕਾਰਨ ਵੱਡਾ ਆ। ਦੇਖੋ ਇੱਥੇ ਆਲੇ ਦੁਆਲੇ ਦਰਖਤ ਦੇਖੋ ਤੁਸੀਂ ਚਾਰੇ ਪਾਸੇ। ਆ ਦੇਖੋ ਪਪੂਲਰ ਦੇ ਦਰਖਤ, ਕਿੰਨੇ ਦਰਖਤ, ਦਰਖਤਾਂ ਦੇ ਨਾਲ ਘਿਰਿਆ ਹੋਇਆ ਏਰੀਆ ਸਾਰੇ ਪਾਸੇ। ਜਿੱਧਰ ਵੀ ਦੇਖੋ ਜ਼ਮੀਨਾਂ ਜਿੰਨੀਆਂ ਇੱਧਰ ਸਾਰੇ ਪਪੂਲਰ ਹੀ ਦੇਖੋਗੇ ਜਾਂ ਸਫੈਦਾ, ਜੇ ਕਹਿ ਲਈਏ ਵੀ ਦਰਖਤ ਹੀ ਬੜੇ, ਬਹੁਤ ਦਰਖਤ ਲੱਗੇ ਆ। ਇਹ ਵੀ ਪੰਜਾਬ ਦਾ ਏਰੀਆ ਹੈਗਾ ਜਿਹੜਾ ਇੰਨਾ ਠੰਡਾ। ਤੇ ਮੌਸਮ ਦੇਖੋ, ਕਣੀਆਂ ਵੀ ਪੈਂਦੀਆਂ ਥੋੜ੍ਹੀਆਂ ਥੋੜ੍ਹੀਆਂ, ਤੇ ਇੰਨਾ ਸੋਹਣਾ ਮੌਸਮ ਇਹ ਹੋਇਆ।
ਤੇ ਇਹ ਕਾਰਨ ਇਹੀ ਆ ਕਿ ਵੀ ਇੱਧਰ ਜਿਹੜਾ ਮੌਸਮ ਆ ਠੰਡਾ ਰਹਿੰਦਾ, ਕਿ ਇੱਧਰ ਜਿਹੜੇ ਦਰਖਤ ਆ ਬਹੁਤ ਲਾਏ ਆ। ਤੇ ਸਾਡੇ ਜੇ ਕਹੀਏ ਤੇ ਪੰਜਾਬ ਦੇ ਵਿੱਚ ਜੇ ਕਿ ਇੱਕ ਦਰਖਤ ਵੀ ਹੋਵੇ, ਉਹ ਵੀ ਵੱਢ ਦਿੰਦੇ ਆ, ਤੇ ਇਸ ਕਰਕੇ ਗਰਮੀ ਆਪੇ ਵਧਣੀ ਆ। ਸਫਰਾਂ 'ਚ ਇੱਦਾਂ ਮੋਟਰਾਂ ਤੇ ਪਾਣੀ ਪੀਣਾ ਪੈਂਦਾ, ਨਾਲੇ ਲਈ ਬੋਤਲ ਭਰ। ਗਰਮੀ ਸੁੱਖ ਨਾਲ ਸੋਹਣੀ ਸੀਜ਼ਨ ਚੱਲਦਾ ਤੇ ਮੌਸਮ ਬਹੁਤ ਸੋਹਣਾ ਹੋ ਗਿਆ। ਆਪਾਂ ਚੱਲੇ ਸੀ ਹਰਿਆਣੇ ਤੋਂ, ਹਰਿਆਣਾ ਸਟੇਟ ਤੋਂ ਚੱਲੇ ਸੀ ਤੇ ਪੰਜਾਬ ਦੇ ਹਰਿਆਣੇ ਤੱਕ ਪਹੁੰਚ ਗਏ ਆਪਾਂ ਅਜੇ। ਤੇ ਇੱਥੋਂ ਅੱਗੇ ਆਪਾਂ ਅਜੇ ਜਾਵਾਂਗੇ, ਦੱਸਾਂਗੇ ਵੀ ਕਿੱਥੇ ਤੱਕ ਜਾਂਦੇ ਆ ਉਹ ਆਪਾਂ। ਦੇਖੋ ਮੌਸਮ ਵੀ ਖਰਾਬ ਆ, ਤੇ ਇਸ ਕਰਕੇ ਆਪਾਂ ਜਿੱਥੇ ਤੱਕ ਵੀ ਪਹੁੰਚ ਸਕੇ ਆਪਾਂ ਪਹੁੰਚਾਂਗੇ ਅੱਜ, ਤੇ ਕੱਲ੍ਹ ਦਾ ਸਫ਼ਰ ਉਸ ਤੋਂ ਅੱਗੇ ਕਰਾਂਗੇ, ਉਹ ਆਪਣੇ ਆਪਾਂ ਦਿੰਦੇ ਰਵਾਂਗੇ। ਧੰਨਵਾਦ ਜੀ। ਚੰਦਰਮੇ ਨੂੰ ਦੇਖੋ ਕਿੱਡਾ ਸੋਹਣਾ ਲੱਗਦਾ ਰਾਤ ਦਾ ਚੰਦਰਮਾ, ਹੌਲੀ ਹੌਲੀ ਸਪੀਡ 'ਚ ਜਾਂਦੇ ਆਪਦੀ ਆਪਦੀ। ਕਿਆ ਬਾਤਾਂ ਵਾ, ਬੱਦਲਾਂ ਦੇ ਵਿੱਚੋਂ ਦੀ ਲੰਘਦਾ ਹੋਇਆ ਚੰਦਰਮਾ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਜਿਹੜਾ ਸਫ਼ਰ ਆ ਆਪਣਾ। ਤੇ ਅੱਜ ਆਪਾਂ ਰਾਤ ਵਿਸ਼ਰਾਮ ਕਰਕੇ ਕੱਲ੍ਹ ਨੂੰ ਨਵੇਂ ਸਫ਼ਰਾਂ ਤੇ ਚੱਲਾਂਗੇ, ਤੁਹਾਨੂੰ ਕੱਲ੍ਹ ਦੇ ਸਫ਼ਰ ਦਿਖਾਵਾਂਗੇ। ਸੋ ਜੁੜੇ ਰਹੋ, ਤੇ ਜਿਹੜੇ ਵੀਡੀਓ ਨੂੰ ਆਪਣਾ YouTube ਤੇ ਦੇਖਦੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਤੇ ਜਿਹੜੇ ਫੇਸਬੁੱਕ ਤੇ ਦੇਖਦੇ ਆ ਉਹਨਾਂ ਨੂੰ ਬੇਨਤੀ ਆ ਕਿ ਆਪਣਾ ਜਿਹੜਾ ਵੀਡੀਓ ਉਹਨੂੰ ਸ਼ੇਅਰ ਜ਼ਰੂਰ ਕਰਿਓ, ਨਾਲ ਹੀ ਇਸ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।